ਤੇ ਅਨੇਕਾਂ ਸੰਗਤਾਂ ਕੋਲ ਬੈਠੀਆਂ ਸੀ। ਉਹਨਾਂ ਸੰਗਤਾਂ ਦੇ ਵਿੱਚੋਂ ਇੱਕ ਪ੍ਰੇਮੀ ਉੱਠਿਆ, ਇੱਕ ਸੇਵਕ ਉੱਠਿਆ। ਉਹ ਉੱਠ ਕੇ ਪੁੱਛਦਾ ਕਿ ਬਾਬਾ ਜੀ, ਕੀ ਸਾਨੂੰ ਸਾਰਿਆਂ ਨੂੰ ਗੁਰੂ ਧਾਰਨਾ ਚਾਹੀਦਾ ਹੈ? ਗੁਰੂ ਸਾਡੇ ਲਈ ਕਿੰਨਾ ਕੁ ਜ਼ਰੂਰੀ ਆ ਤੇ ਗੁਰੂ ਦੀ ਗੱਲ ਮੰਨਣੀ ਕਿੰਨੀ ਕੁ ਜ਼ਰੂਰੀ ਆ ਸਾਡੇ ਵਾਸਤੇ? ਧੰਨ ਬਾਬਾ ਸ਼੍ਰੀ ਚੰਦ ਜੀ ਆਖਦੇ ਕਿ ਵੇਖੋ ਭਾਈ, ਪਹਿਲਾਂ ਜਿੰਨੇ ਵੀ ਰਿਸ਼ੀ ਮੁਨੀ ਦੇਵੀ ਦੇਵਤੇ ਹੋਏ ਨੇ, ਉਹਨਾਂ ਸਾਰਿਆਂ ਨੇ ਗੁਰੂ ਧਾਰਨ ਕੀਤਾ ਹੈ, ਕੋਈ ਨਾ ਕੋਈ ਉਹਨਾਂ ਨੇ ਗੁਰੂ ਧਾਰਿਆ ਹੈ। ਤੇ ਆਖਦੇ ਨੇ, ਜਿਵੇਂ ਕਹਾਵਤ ਵੀ ਆ ਨਾ ਕਿ ਸ਼ਾਹ ਬਿਨਾਂ ਪਤ ਨਹੀਂ ਤੇ ਗੁਰੂ ਬਿਨਾਂ ਗਤ ਨਹੀਂ। ਜਿੰਨਾ ਚਿਰ ਅਸੀਂ ਗੁਰੂ ਧਾਰਨ ਨਹੀਂ ਕਰਾਂਗੇ, ਸਾਡੀ ਗਤੀ ਨਹੀਂ ਹੋਵੇਗੀ। ਤਾਂ ਬਾਬਾ ਜੀ ਨੇ ਇੱਕ ਗੱਲ ਸੁਣਾਉਣ ਲੱਗ ਪਏ ਸਾਰੀਆਂ ਸੰਗਤਾਂ ਨੂੰ। ਆਖਦੇ ਕਿ ਇੱਕ ਧੰਨ ਬਾਬਾ ਸ਼੍ਰੀ ਚੰਦ ਜੀ ਨਾ ਸੰਗਤਾਂ ਨੂੰ ਇੱਕ ਸਾਖੀ ਸੁਣਾਉਣ ਲੱਗ ਪਏ। ਬਾਬਾ ਜੀ ਆਖਦੇ ਕਿ ਇੱਕ ਸੇਵਕ ਹੋਇਆ, ਉਹਦੇ ਮਨ ਦੇ ਵਿੱਚ ਚਾਅ ਉੱਠਿਆ, ਉਮੰਗ ਉੱਠੀ ਕਿ ਮੈਂ ਗੁਰੂ ਧਾਰਨ ਕਰਨਾ ਹੈ ਕੋਈ। ਉਹਨੇ ਨੂੰ ਕਿਸੇ ਫਕੀਰ ਬਾਰੇ ਪਤਾ ਲੱਗਾ ਕਿ ਫਲਾਣੀ ਫਲਾਣੀ ਜਗ੍ਹਾ ਤੇ ਕੋਈ ਫਕੀਰ ਰਹਿੰਦਾ ਹੈ। ਉਹਨੇ ਸੋਚਿਆ ਕਿ ਉਸ ਫਕੀਰ ਨੂੰ ਮੈਂ ਗੁਰੂ ਧਾਰਨ ਕਰਦਾ ਹਾਂ। ਉਹ ਫਕੀਰ ਦੇ ਕੋਲ ਜਾਂਦਾ ਹੈ ਤੇ ਆਖਦਾ, ਜਾ ਕੇ ਚਰਨੀਂ ਢਹਿ ਪੈਂਦਾ, ਚਰਨੀਂ ਮੱਥਾ ਟੇਕਦਾ। ਮੱਥਾ ਟੇਕ ਕੇ ਆਖਦਾ ਕਿ ਮੈਂ ਤੁਹਾਨੂੰ ਗੁਰੂ ਧਾਰਨ ਕਰਨਾ ਚਾਹੁੰਦਾ ਹਾਂ। ਤੇ ਉਸ ਸਮੇਂ ਉਹਦੇ ਕੋਲ ਨਾ ਉਸ ਨਗਰ ਦਾ ਰਾਜਾ ਵੀ ਆਇਆ ਹੋਇਆ ਸੀ ਤੇ ਫਕੀਰ ਦਾ ਜਿਹੜਾ ਧਿਆਨ ਸੀ ਉਹ ਰਾਜੇ ਵੱਲ ਸੀ। ਇਹਨੇ ਅਗਾਂਹ ਹੋ ਕੇ ਆਖਿਆ ਕਿ ਮੈਂ ਤੁਹਾਨੂੰ ਗੁਰੂ ਧਾਰਨ ਕਰਨਾ ਚਾਹੁੰਦਾ ਹਾਂ ਤੇ ਮੈਨੂੰ ਕੋਈ ਮੰਤਰ ਦਿਓ। ਤੇ ਉਸ ਫਕੀਰ ਨੇ ਉਹਨੂੰ ਆਖਿਆ ਕਿ ਪਰੇ ਪਰੇ, ਕਹਿਣ ਦਾ ਭਾਵ ਸੀ ਕਿ ਪਰੇ ਹੋ ਜਾ, ਤੂੰ ਪਰੇ ਹੋ ਜਾ। ਜਿਹੜਾ ਸੇਵਕ ਗਿਆ ਸੀ, ਉਹਨੇ ਸੋਚਿਆ ਕਿ ਇਹ ਮੇਰੇ ਵਾਸਤੇ ਕੋਈ ਮੰਤਰ ਹੈ, ਮੰਤਰ ਦਿੱਤਾ ਮੇਰੇ ਗੁਰੂ ਨੇ। ਉਹ ਉਸ ਗੱਲ ਨੂੰ ਪੱਲੇ ਬੰਨ੍ਹ ਕੇ ਨਾ ਆਪਣੇ ਘਰ ਆ ਜਾਂਦਾ ਤੇ ਘਰ ਆ ਕੇ ਇਕੱਲਿਆਂ ਬੈਠ ਕੇ ਜਦੋਂ ਉਹਦਾ ਜੀ ਕਰਦਾ, ਜਦੋਂ ਉਹਦਾ ਧਿਆਨ ਲੱਗਦਾ, ਜਦੋਂ ਉਹਦਾ ਮਨ ਕਰਦਾ, ਤੇ ਫਿਰ ਉਹ ਮੰਤਰ ਨੂੰ ਨਾ ਜਪਣ ਲੱਗ ਜਾਂਦਾ। ਮਨ ਆਪਣੇ ਤੋਂ ਆਪਣੀ ਜ਼ੁਬਾਨ ਦੇ ਨਾਲ, ਰਸਨਾ ਦੇ ਨਾਲ ਉਹ ਪਰੇ ਪਰੇ ਆਖੀ ਜਾਂਦਾ। ਤੇ ਇੱਕ ਦਿਨ ਐਸੀ ਬਿਰਤੀ ਟਿਕ ਗਈ ਨਾਮ ਜਪਦੇ ਜਪਦੇ ਦੀ ਕਿ ਭਗਵਾਨ ਪਰਮਾਤਮਾ ਨਾ ਉਹਦੇ ਤੇ ਖੁਸ਼ ਹੋ ਗਏ ਤੇ ਖੁਸ਼ ਹੋ ਕੇ ਆਕਾਸ਼ਬਾਣੀ ਹੋਈ ਕਿ ਭਾਈ ਮੰਗ ਲੈ ਜੋ ਮੰਗਣਾ ਹੈ। ਤੇ ਉਹਨੇ ਆਖਿਆ ਕਿ ਹੇ ਪ੍ਰਮਾਤਮਾ ਜੀ, ਜੇ ਤੁਸੀਂ ਮੇਰੇ ਤੇ ਖੁਸ਼ ਹੋਏ ਹੋ ਤਾਂ ਮੈਨੂੰ ਆਪਣੇ ਦਰਸ਼ਨ ਬਖਸ਼ ਦਿਓ। ਤੇ ਆਖਦੇ ਨੇ ਕਿ ਪ੍ਰਮਾਤਮਾ ਨੇ ਫਿਰ ਉਹਨੂੰ ਆਪਣੇ ਅਸ਼ਟਭੁਜੀ ਦਰਸ਼ਨ ਦਿੱਤੇ ਸਨ। ਜਦੋਂ ਉਹਨੇ ਦਰਸ਼ਨ ਕੀਤੇ ਪ੍ਰਮਾਤਮਾ ਦੇ, ਬੜਾ ਖੁਸ਼ ਹੋਇਆ, ਮਨ ਦੇ ਵਿੱਚ ਬੜਾ ਆਨੰਦ ਪ੍ਰਸੰਨਚਿਤ ਹੋਇਆ। ਪ੍ਰਮਾਤਮਾ ਆਖਦੇ ਕਿ ਭਾਈ ਹੋਰ ਮੰਗ ਲੈ ਜੋ ਤੂੰ ਮੰਗਣਾ ਹੈ। ਤਾਂ ਉਹ ਹੱਥ ਜੋੜ ਕੇ ਆਖਦਾ ਕਿ ਪ੍ਰਮਾਤਮਾ ਜੀ, ਇੱਕੋ ਮੇਰੀ ਮੰਗ ਹੈ ਕਿ ਜਦੋਂ ਮੈਂ ਤੁਹਾਨੂੰ ਬੁਲਾਵਾਂ, ਜਦੋਂ ਤੁਹਾਡੇ ਅੱਗੇ ਅਰਦਾਸ ਕਰਾਂ ਤੇ ਆਪਣੇ ਮੈਨੂੰ ਦਰਸ਼ਨ ਬਖਸ਼ ਦਿਆ ਕਰੋ। ਪ੍ਰਮਾਤਮਾ ਆਖਦੇ ਕਿ ਠੀਕ ਹੈ ਭਾਈ, ਤੈਨੂੰ ਉਦੋਂ ਦਰਸ਼ਨ ਹੋ ਜਾਇਆ ਕਰਨਗੇ। ਪ੍ਰਮਾਤਮਾ ਦੇ ਦਰਸ਼ਨ ਕਰਕੇ ਜਿਹੜੇ ਗੁਰੂ ਦੇ ਕੋਲੋਂ, ਜਿਹੜੇ ਫਕੀਰ ਦੇ ਕੋਲੋਂ ਉਹਨੇ ਮੰਤਰ ਲਿਆ ਸੀ, ਉਹਦੇ ਕੋਲ ਚਲਿਆ ਜਾਂਦਾ, ਉਹਦੀ ਸੇਵਾ ਦੇ ਵਿੱਚ ਲੱਗ ਜਾਂਦਾ ਹੈ। ਨਿਤਾ ਪ੍ਰਤੀ ਉਹਦੀ ਉਹਨੇ ਸੇਵਾ ਕਰਨੀ ਹਰ ਰੋਜ਼। ਤੇ ਇੱਕ ਦਿਨ ਨਾ ਉਹਨੇ ਆਪਣੇ ਸੇਵਕ ਨੂੰ ਬੁਲਾਇਆ, ਫਕੀਰ ਨੇ, ਗੁਰੂ ਨੇ ਆਪਣੇ ਸੇਵਕ ਨੂੰ ਬੁਲਾਇਆ ਕਿ ਭਾਈ ਆਹ ਚਿੱਠੀ ਲੈ ਜਾ ਫਲਾਣੀ ਫਲਾਣੀ ਥਾਂ ਤੇ ਇੱਥੋਂ ਪੰਜਾਹ ਕੁ ਮੀਲ ਦੂਰ ਆ, ਉਸ ਜਗ੍ਹਾ ਤੇ ਜਾ ਕੇ ਉਹਨੂੰ ਇਹ ਚਿੱਠੀ ਦੇ ਆ, ਚਿੱਠੀ ਦੇ ਕੇ ਉਹਦੇ ਕੋਲ ਚਿੱਠੀ ਦਾ ਜਵਾਬ ਲਿਆਉਣਾ ਹੈ, ਇਹ ਕੰਮ ਤੂੰ ਕਰਨਾ ਹੈ। ਸੇਵਕ ਗਿਆ, ਸੇਵਕ ਉਹ ਆਪਣੇ ਗੁਰੂ ਦੇ ਕੋਲੋਂ ਚਿੱਠੀ ਫੜਦਾ ਤੇ ਵਾਪਸ ਆ ਜਾਂਦਾ ਹੈ ਤੇ ਮਨ ਦੇ ਵਿੱਚ ਸੋਚਦਾ ਕਿ ਗੁਰੂ ਆਖਦਾ ਕਿ ਇਹ ਕੰਮ ਛੇਤੀ ਛੇਤੀ ਕਰਨਾ ਹੈ, ਤੇ ਜੇ ਮੈਂ ਤੁਰ ਕੇ ਗਿਆ ਨਾ ਤੇ ਪੰਜਾਹ ਮੀਲ ਦਾ ਪੈਂਡਾ ਬੜਾ ਦੂਰ ਪੈ ਜਾਂਦਾ ਤੇ ਮੈਨੂੰ ਸਮਾਂ ਲੱਗ ਜਾਵੇਗਾ। ਉਹ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਹੇ ਮਾਲਕ ਜੀ ਮੈਨੂੰ ਦਰਸ਼ਨ ਦਿਓ। ਪ੍ਰਮਾਤਮਾ ਪ੍ਰਗਟ ਹੋ ਜਾਂਦੇ, ਪ੍ਰਮਾਤਮਾ ਆਖਦੇ ਕਿ ਦੱਸੋ ਕੀ ਕੰਮ ਹੈ? ਤਾਂ ਉਹ ਆਖਦਾ ਕਿ ਆ ਵੇਖੋ ਮੇਰੇ ਗੁਰੂ ਦਾ ਇਹ ਕੰਮ ਹੈ, ਫਲਾਣੀ ਫਲਾਣੀ ਜਗ੍ਹਾ ਤੇ ਮੈਂ ਜਾਣਾ, ਚਿੱਠੀ ਦੇਣੀ ਤੇ ਉੱਥੋਂ ਜਵਾਬ ਵਾਪਸ ਲਿਆਉਣਾ ਹੈ, ਤੇ ਜੇ ਮੈਂ ਤੁਰ ਕੇ ਗਿਆ ਤੇ ਮੈਨੂੰ ਸਮਾਂ ਲੱਗ ਜਾਵੇਗਾ, ਕਿਰਪਾ ਕਰੋ ਤੁਸੀਂ ਮੈਨੂੰ ਉੱਥੇ ਜਲਦੀ ਭੇਜ ਦਿਓ। ਪਰਮਾਤਮਾ ਉਹਨੂੰ ਆਖਦਾ ਕਿ ਆਪਣੀਆਂ ਅੱਖਾਂ ਬੰਦ ਕਰ। ਉਹ ਆਪਣੀਆਂ ਅੱਖਾਂ ਬੰਦ ਕਰਦਾ, ਜਦੋਂ ਅੱਖਾਂ ਖੋਲ੍ਹਦਾ ਤੇ ਉਹ ਉੱਥੇ ਪਹੁੰਚ ਜਾਂਦਾ ਜਿੱਥੇ ਉਹਨੇ ਜਾਣਾ ਹੁੰਦਾ ਹੈ। ਉਹ ਪ੍ਰੇਮੀ ਨੂੰ ਚਿੱਠੀ ਦਿੰਦਾ, ਆਖਦਾ ਕਿ ਇਹ ਸਾਡੇ ਗੁਰੂ ਨੇ ਭੇਜੀ ਆ। ਚਿੱਠੀ ਉਹ ਪ੍ਰੇਮੀ ਪੜ੍ਹਦਾ, ਉਹਦਾ ਜਵਾਬ ਲਿਖ ਕੇ ਵਾਪਸ ਉਹਦੀ ਹੱਥ ਤਲੀ ਤੇ ਰੱਖ ਦਿੰਦਾ। ਫਿਰ ਉਹ ਪ੍ਰਮਾਤਮਾ ਨੂੰ ਸੇਵਕ ਯਾਦ ਕਰਦਾ, ਪ੍ਰਮਾਤਮਾ ਜੀ ਮੈਨੂੰ ਮੇਰੇ ਗੁਰੂ ਦੇ ਕੋਲ ਭੇਜ ਦਿਓ। ਪਰਮਾਤਮਾ ਕਿਰਪਾ ਕਰਦਾ, ਫਿਰ ਉਹਨੂੰ ਉਹਦੇ ਗੁਰੂ ਦੇ ਕੋਲ ਭੇਜ ਦਿੰਦਾ ਹੈ। ਤੇ ਗੁਰੂ ਉਹਦਾ ਬਾਹਰ ਨਿਕਲਦਾ ਆਪਣੇ ਡੇਰੇ ਤੋਂ, ਉਹ ਵੇਖਦਾ ਕਿ ਜਿਹੜੇ ਆਪਣੇ ਸੇਵਕ ਨੂੰ ਮੈਂ ਚਿੱਠੀ ਦਿੱਤੀ ਸੀ, ਇਹ ਅਜੇ ਚਿੱਠੀ ਲੈ ਕੇ ਉੱਥੇ ਹੀ ਖੜਾ ਹੈ। ਉਹ ਆਖਦਾ ਕਿ ਭਾਈ ਤੈਨੂੰ ਮੈਂ ਆਖਿਆ ਸੀ ਫਲਾਣੇ ਪ੍ਰੇਮੀ ਦੇ ਕੋਲ ਜਾ, ਉੱਥੋਂ ਚਿੱਠੀ ਦਾ ਜਵਾਬ ਲੈ ਕੇ ਵਾਪਸ ਆ, ਤੂੰ ਅਜੇ ਤੱਕ ਗਿਆ ਹੀ ਨਹੀਂ। ਉਹ ਆਖਦਾ ਕਿ ਗੁਰੂ ਜੀ ਆ ਵੇਖੋ ਮੈਂ ਚਿੱਠੀ ਦਾ ਜਵਾਬ ਵੀ ਲੈ ਆਇਆ ਹਾਂ। ਉਹ ਆਖਦਾ ਕਿ ਇਹ ਕਿੱਦਾਂ ਹੋ ਗਿਆ? ਉਹ ਆਖਦਾ ਕਿ ਗੁਰੂ ਜੀ ਜਿਹੜਾ ਤੁਸੀਂ ਮੈਨੂੰ ਮੰਤਰ ਦਿੱਤਾ ਸੀ ਨਾ, ਇਹ ਉਸੇ ਮੰਤਰ ਦੇ ਸਦਕਾ ਹੈ। ਉਹ ਗੁਰੂ ਆਖਦਾ ਕਿ ਭਾਈ ਮੈਂ ਤਾਂ ਤੈਨੂੰ ਕੋਈ ਮੰਤਰ ਨਹੀਂ ਸੀ ਦਿੱਤਾ। ਤੇ ਉਹ ਆਖਦਾ ਕਿ ਜਦੋਂ ਮੈਂ ਤੁਹਾਡੇ ਕੋਲ ਗਿਆ ਸੀ, ਮੱਥਾ ਟੇਕਿਆ ਸੀ, ਤੁਹਾਨੂੰ ਆਖਿਆ ਸੀ ਕਿ ਕੋਈ ਮੰਤਰ ਦੇ ਦਿਓ, ਤਾਂ ਤੁਸੀਂ ਆਖਿਆ ਸੀ ਪਰੇ ਪਰੇ, ਤੇ ਮੈਂ ਸੋਚਿਆ ਕਿ ਇਹ ਮੰਤਰ ਹੈ। ਤੇ ਜਦੋਂ ਮੈਂ ਪ੍ਰਮਾਤਮਾ ਦੇ ਦਰਸ਼ਨ ਵੀ ਕੀਤੇ ਨਾ, ਤੇ ਮੈਂ ਪ੍ਰਮਾਤਮਾ ਦੇ ਕੋਲੋਂ ਵੀ ਇਹ ਪੁੱਛਿਆ ਸੀ ਕਿ ਇਸ ਮੰਤਰ ਦੇ ਅਰਥ ਕੀ ਹਨ, ਤਾਂ ਪ੍ਰਮਾਤਮਾ ਨੇ ਵੀ ਦੱਸਿਆ ਸੀ ਕਿ ਲੋਕ, ਦੁਨੀਆ ਦੇ ਲੋਕ ਸਮਝਦੇ ਨੇ ਕਿ ਦੇਵੀ ਦੇਵਤੇ ਇਸ ਦੁਨੀਆ ਤੇ ਸਾਰੇ ਕਾਰਜ ਕਰਦੇ ਪਏ ਨੇ, ਪਰ ਉਹਨਾਂ ਤੋਂ ਕੋਈ ਪਰੇ ਪਰੇ ਵੀ ਚੀਜ਼ ਹੈ, ਉਹ ਹੈ ਪਰਮਾਤਮਾ, ਪਰੇ ਪਰੇ ਵੀ ਕੋਈ ਸ਼ਕਤੀ ਹੈ, ਉਹ ਆ ਵਾਹਿਗੁਰੂ। ਤੇ ਇਸ ਤਰ੍ਹਾਂ ਉਹ ਆਖਦਾ ਕਿ ਗੁਰੂ ਜੀ ਇਹ ਤੁਸੀਂ ਮੰਤਰ ਦਿੱਤਾ ਸੀ। ਪਰ ਉਹ ਗੁਰੂ ਜਿਹੜਾ ਫਕੀਰ ਹੈ ਆਪਣੇ ਸੇਵਕ ਨੂੰ ਘੁੱਟ ਕੇ ਜੱਫੀ ਪਾ ਲੈਂਦਾ ਹੈ। ਇਸ ਕਰਕੇ ਫਿਰ ਬਾਬਾ ਜੀ ਆਖਦੇ, ਧੰਨ ਬਾਬਾ ਸ਼੍ਰੀ ਚੰਦ ਆਪਣੇ ਸੇਵਕਾਂ ਨੂੰ ਕਿ ਭਾਈ ਜ਼ਿੰਦਗੀ ਦੇ ਵਿੱਚ ਗੁਰੂ ਧਾਰਨ ਕਰਨਾ ਬਹੁਤ ਜ਼ਰੂਰੀ ਹੈ। ਬਾਣੀ ਦੇ ਵਿੱਚ ਵੀ ਅਸੀਂ ਬਚਨ ਪੜ੍ਹਦੇ ਹਾਂ ਨਾ ਕਿ ਸਤਿਗੁਰ ਬਾਝੋ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਬਾਣੀ ਆਖਦੀ ਕਿ ਨਿਗੁਰੇ ਦਾ ਨਾਂ ਲੈਣਾ ਹੀ ਮਾੜਾ ਹੈ।